ਨਾ, ਆਪਾਂ ਨਾ ਪੰਜ ਪੈਗ ਪੀਣੇ।
ਹਾਂ।
DRINK, drink.
ਬਿਲਕੁਲ, ਬਿਲਕੁਲ।
ਪਹਿਲਾ D, delicious.
Delicious.
ਮਿੱਠਾ ਜਿਹਾ, ਬੜਾ ਵਧੀਆ।
ਹਾਂ, ਮਿੱਠਾ ਸਰੂਰ।
ਠੀਕ ਹੈ।
ਮਿੱਠਾ ਸਰੂਰ।
ਦੂਜਾ ਪੈਗ ਪਾ ਲਿਆ R, R ਹੈ ਨਾ, ਰੋਮਾਂਟਿਕ।
ਰੋਮਾਂਟਿਕ, ਵਾਹ, ਵਾਹ।
ਘੈਂਟ।
ਬਿਲਕੁਲ, ਬਿਲਕੁਲ, ਬਿਲਕੁਲ।
ਗਾਣੇ ਗਾਉਣੇ ਆਪਣੇ ਮਨ।
Sexy scene.
ਤੇ ਤੀਜਾ ਪੈਗ ਆਈ, ਇੰਟੈਲੀਜੈਂਟ।
ਆਈ। ਆਈ।
ਇੰਟੈਲੀਜੈਂਟ।
ਬੰਦਾ ਪੂਰਾ ਸ਼ਾਰਪ ਹੋ ਗਿਆ, ਘੈਂਟ ਗੱਲਾਂ ਕਰੂਗਾ।
ਬਿਲਕੁਲ, ਬਿਲਕੁਲ।
ਇੰਟੈਲੀਜੈਂਟ।
ਓਕੇ।
ਤੇ ਚੌਥਾ ਪੈਗ ਹੋ ਗਿਆ ਐਨ, ਨੌਨਸੈਂਸ, ਭੂਤਾ ਨੰਬਰ 1।
ਉਹ ਤੁਹਾਡੀ ਭਲੀ ਹੋਏ ਓਏ।
ਠੀਕ ਆ।
ਹਾਂਜੀ, ਹਾਂਜੀ।
ਆਂਦਾ ਵੇਖੋ, ਜੇ ਪੈਗ ਪੀਣੇ ਆ, ਜਾਂ ਤਿੰਨ, ਚਾਰ ਨਹੀਂ ਪੀਣੇ, ਜਾਂ ਆਂਦਾ ਵੀ ਆਹ ਚੌਥਾ ਪੀਤਾ ਤੇ ਮਤਲਬ ਨਾ ਨੌਨਸੈਂਸ ਹੋ ਗਿਆ।
ਹਾਂਜੀ। ਹਾਂ। ਪੰਜ ਪੀਣੇ ਆ। ਹਾਂਜੀ। ਨੌਨਸੈਂਸ ਹੋ ਗਿਆ।
ਆਂਦਾ ਅੱਗੇ ਆਪਾਂ ਨਾਲ ਹੀ ਪਾ ਲੈਣਾ ਪੰਜਵਾਂ।
ਹਾਂਜੀ।
ਕਿੰਗ। ਬਰਬਾਦ ਤੁਹਾਡੀ ਭੈਣ।